ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕੀ Nayab saini, ਜਿਹੜੇ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ, ਪੰਜਾਬ ਭਾਜਪਾ ਦੇ ਜਿਹੜੇ ਅੱਜਕੱਲ ਪੋਸਟਰ ਬॉय ਬਣੇ ਹੋਏ ਨੇ ਔਰ ਪੰਜਾਬ 'ਚ ਆ ਕੇ ਤਮਾਮ ਦਾਅਵੇ ਕਰਦੇ ਨੇ, ਜਾਂ ਕਹਿ ਲਈਏ ਕਿ ਪੰਜਾਬ 'ਚ Haryana Model ਵੇਚਣ ਦੀ ਤਿਆਰੀ ਕਰ ਰਹੇ ਨੇ ਜਾਂ ਵੇਚ ਰਹੇ ਨੇ, ਜਾਂ ਕਹਿ ਲਈਏ ਕਿ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਪ੍ਰਚਾਰ ਵੀ ਕਰ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਵੋਟਾਂ ਵੀ ਜੁਟਾ ਰਹੇ ਨੇ, ਪਰ ਅਸਲੀਅਤ ਜਾਂ ਕਹਿ ਲਓ ਕਿ ਹਕੀਕਤ ਇਸ ਪੂਰੇ ਮਸਲੇ ਨੂੰ ਲੈ ਕੇ ਹੈ ਕੀ, ਯਾਨੀ ਕਿ ਜਿਹੜਾ Haryana Model ਪੰਜਾਬ 'ਚ ਆ ਕੇ ਵੇਚਿਆ ਜਾ ਰਿਹਾ ਹੈ, ਉਹਦੀ ਗਰਾਊਂਡ ਰਿਐਲਿਟੀ ਕੀ ਹੈ। ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ ਬਹੁਤ ਜਲਦ ਇੱਕ ਸੀਰੀਜ਼ ਰਾਹੀਂ ਇਹ ਸਾਰਾ ਤੁਹਾਡੇ ਸਾਹਮਣੇ ਐਕਸਪੋਜ਼ ਕਰਾਂਗੇ, ਔਰ ਉਹਨੂੰ ਐਕਸਪੋਜ਼ ਕਰਨ ਦਾ ਮਕਸਦ ਸਿਰਫ ਇੱਕੋ ਹੈ ਕਿ ਜੋ ਗਲਤੀ ਜਾਂ ਕਹਿ ਲਓ ਕਿ ਜੋ ਹਾਲਾਤ, ਗਲਤੀ ਤੇ ਤੁਸੀਂ ਤੈਅ ਕਰਨਾ ਹੈ ਅਗਲੇ ਸਾਲ ਕਿ ਗਲਤੀ ਹੋਈ ਤੁਹਾਡੇ ਤੋਂ ਜਾਂ ਨਹੀਂ ਹੋਈ, ਪੰਜਾਬੀਆਂ ਤੋਂ ਜਾਂ ਸਾਡੇ ਤੋਂ, ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇੱਕ ਫੇਕ ਮਾਡਲ ਪੰਜਾਬ ਨੂੰ ਵੇਚਿਆ ਗਿਆ, ਜੋ ਕਿ ਵਿਰੋਧੀ ਲਗਾਤਾਰ ਕਹਿੰਦੇ ਨੇ ਕਿ ਇੱਕ ਫੇਕ ਮਾਡਲ ਹੈ, ਔਰ ਵਿਰੋਧੀ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਲੁੱਟਿਆ ਗਿਆ, ਤੇ ਕੀ ਹੁਣ ਲੁੱਟ ਤੋਂ ਅੱਗੇ ਵੀ ਇੱਕ ਵੱਡੀ ਠੱਗੀ ਵੱਜਣ ਜਾ ਰਹੀ ਹੈ ਇਸ Haryana Model ਰਾਹੀਂ? ਕੁਝ ਪਰਤਾਂ ਇੱਕ ਇੱਕ ਕਰਕੇ ਖੋਲਾਂਗੇ। ਇੱਕ ਐਪੀਸੋਡ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਔਰ ਇਹ ਅੱਜ ਕਿਉਂ ਪੇਸ਼ ਕਰ ਰਿਹਾ ਉਹਦੀ ਵੀ ਇੱਕ ਵਜ੍ਹਾ ਹੈ ਕਿ ਅੱਜ ਸ਼ਨੀਵਾਰ ਨੂੰ ਸਵੇਰੇ ਸਵੇਰੇ ਨਾ ਹਰਿਆਣਾ ਦੇ ਮੁੱਖ ਮੰਤਰੀ ਪਹੁੰਚਦੇ ਹੈ ਪੰਜਾਬ ਭਾਜਪਾ ਦੇ ਦਫ਼ਤਰ। ਹਾਲਾਂਕਿ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਵੀ ਗਏ, ਉੱਥੇ ਜਾ ਕੇ ਵੀ ਉਹਨਾਂ ਨੇ ਬਹੁਤ ਕੁਝ ਬੋਲਿਆ। ਮੈਂ ਉਹਦੇ ਤੇ ਵੀ ਇੱਕ ਅਲੱਗ ਤੋਂ ਤੁਹਾਡੇ ਨਾਲ ਗਰਾਊਂਡ ਰਿਐਲਿਟੀ ਕੀ ਹਰਿਆਣੇ ਦੀ ਉਹ ਸਾਂਝੀ ਕਰੂੰਗਾ। ਪਰ ਸਵਾਲ ਵੱਡਾ ਹੈ ਕਿ ਜਦੋਂ ਪਾਰਟੀ ਦਫ਼ਤਰ BJP ਦੇ ਪੰਜਾਬ ਵਾਲੇ ਜੋ ਚੰਡੀਗੜ੍ਹ 'ਚ ਉੱਥੇ ਪਹੁੰਚਦੇ, ਕੁਝ ਕਹਿੰਦੇ ਜੀ ਬਹੁਤ ਵੱਡੇ ਬਹੁਤ ਵੱਡੇ ਲੀਡਰ ਜਿਹੜੇ ਜੁਆਇਨ ਕਰਾਣੇ ਆ, ਸੋ ਕੁਝ ਨੌਜਵਾਨ, ਕੋਈ ਜ਼ੀਰਕਪੁਰ ਦਾ, ਕੋਈ ਡੇਰਾਬੱਸੀ ਦਾ, ਕੋਈ ਨਇਆ ਗਾਂਵ ਦਾ, ਉਹ ਸਾਰੇ ਜੁਆਇਨ ਕਰਾਏ। ਔਰ ਉਸ ਤੋਂ ਬਾਅਦ ਮੈਂ ਹੈਰਾਨ ਸਭ ਤੋਂ ਜ਼ਿਆਦਾ ਕੀ ਹੋਇਆ ਕਿ ਜਦੋਂ ਵੀ Nayab saini ਪੰਜਾਬ ਆਉਂਦੇ ਆ ਤਾਂ ਇੱਕ ਸਿੱਖ ਵੇਸ਼ਭੂਸ਼ਾ ਦੇ ਵਿੱਚ ਜਾਂ ਕਹਿ ਲਓ ਬਾਣਾ ਧਾਰਨ ਕਰਕੇ ਆ ਪੱਗ ਸਜਾ ਕੇ ਔਰ ਇੱਕ ਪ੍ਰੋਜੈਕਸ਼ਨ ਦਿੱਤੀ ਜਾਂਦੀ ਹੈ ਕਿ ਜੀ ਪੰਜਾਬ ਦਾ ਚਿਹਰਾ ਹੈ। ਹਾਲਾਂਕਿ ਉਹ ਓ ਬੀ ਸੀ ਕੈਟੇਗਰੀ ਤੋਂ ਨੇ ਔਰ ਲਗਾਤਾਰ ਟਾਰਗੇਟ ਵੀ ਉਸੇ ਬੈਲਟ 'ਚ ਕਰ ਰਹੇ ਨੇ। ਪਰ ਕਹਿੰਦੇ ਨੇ ਕਿ ਕਈ ਵਾਰੀ ਨਾ ਚਮਚੀ ਮਾਰਨ ਵਾਲੇ ਲੋਕ ਜਿਹੜੇ ਹੁੰਦੇ ਉਹ ਚਮਚੀ ਮਾਰਦੇ ਮਾਰਦੇ, ਚਲੋ ਉਹਨਾਂ ਦਾ ਕੰਮ ਹੈ, ਉਹ ਚਮਚੀ ਮਾਰਨਾ ਉਹਨਾਂ ਦਾ ਕੰਮ ਹੈ, ਚਮਚੀ ਮਾਰਦੇ ਮਾਰਦੇ ਜੀ ਸਾਡੇ ਵਿੱਚ ਮੌਜੂਦ ਨੇ ਸਰਦਾਰ ਨਾਇਬ ਸਿੰਘ ਸੈਣੀ। ਸੁਣ ਲਓ ਤੁਸੀਂ ਇੱਕ ਵਾਰੀ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਨਾਇਬ ਸਿੰਘ ਸੈਣੀ ਜੀ ਨੂੰ, ਸਰਦਾਰ ਨਾਇਬ ਸਿੰਘ ਸੈਣੀ ਜੀ ਨੂੰ
ਸਰਦਾਰ ਨਾਇਬ ਸਿੰਘ ਸੈਣੀ ਜੀ ਨੂੰ।
ਕਿ ਆ ਕੇ ਸਾਡੇ ਨਾਲ ਜਿਹੜਾ ਹੈਗਾ ਆਪਣੇ ਮਨ ਦੀ ਗੱਲ ਸ਼ੇਅਰ ਕਰਨ।
ਸੋ ਜਿਹੜੇ ਸੱਜਣ ਸਟੇਜ ਸਾਂਭ ਰਹੇ ਸੀ, ਉਹ ਕਹਿ ਰਹੇ ਨੇ ਕਿ ਸਰਦਾਰ ਨਾਇਬ ਸਿੰਘ ਸੈਣੀ। ਪਹਿਲੀ ਗੱਲ ਤੇ ਇਹ ਕਿ ਪ੍ਰੋਜੈਕਸ਼ਨ ਕੀ ਦੇਣਾ ਚਾਹ ਰਹੇ ਹੈ। ਆਪਣੇ ਆਪ ਦੇ ਐਫੀਡੇਵਿਟ ਦੇ ਵਿੱਚ Nayab saini ਆਪਣੇ ਆਪ ਨੂੰ ਹਿੰਦੂ ਦੱਸਦੇ ਹੈ, ਪਰ ਉੱਥੇ ਹਿੰਦੂ ਨੇ। ਜਦੋਂ ਹਰਿਆਣੇ ਦੇ ਇਲੈਕਸ਼ਨ ਆਉਂਦੀ ਹੈ ਤਾਂ ਪੈਂਤੀ ਬਰਾਦਰੀ ਦੀ ਗੱਲ ਕਰਦੀ ਹੈ BJP, ਔਰ ਉਸੇ ਤਰ੍ਹਾਂ ਇਹ ਜਿੱਤੀ ਵੀ ਹੈ। ਪਰ ਜਦੋਂ ਹੁਣ ਪੰਜਾਬ 'ਚ ਆ ਗਏ ਤੇ ਚੂੰਕਿ ਇੱਕ ਮਾਡਲ ਵੇਚਣਾ ਪੰਜਾਬ 'ਚ ਔਰ ਸਿੱਖ ਚਾਹੀਦਾ, ਤੇ ਇੱਥੇ ਆ ਕੇ ਉਹ ਸਰਦਾਰ ਨਾਇਬ ਸਿੰਘ ਸੈਣੀ ਹੋ ਜਾਂਦੇ ਆ। ਹਾਲਾਂਕਿ ਮੈਂ ਥੋੜੀ ਘੋਖ ਪੜਤਾਲ ਕੀਤੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਤੇ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੇ ਮਦਰ ਜਿਹੜੇ ਨੇ ਉਹ ਸਿੱਖ ਨੇ, ਪਿੱਛੋਂ ਸਿੱਖ ਨੇ, ਪਰ Nayab saini ਆਪਣੇ ਐਫੀਡੇਵਿਟ ਦੇ ਵਿੱਚ ਆਪਣੇ ਆਪ ਨੂੰ ਹਿੰਦੂ ਦੱਸਦੇ ਨੇ, ਪਰ ਪੰਜਾਬ ਦੀ BJP ਦੀ ਲੀਡਰਸ਼ਿਪ ਉਹਨਾਂ ਨੂੰ ਸਰਦਾਰ ਨਾਇਬ ਸਿੰਘ ਸੈਣੀ ਕਹਿੰਦੀ ਹੈ। ਸਾਵਧਾਨ ਹੋ ਜਾਓ, ਸੁਚੇਤ ਹੋ ਜਾਓ। ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਇੱਕ ਬਹੁਤ ਵੱਡੀ ਠੱਗੀ ਤੁਹਾਡੇ ਨਾਲ ਵੱਜਣ ਜਾ ਰਹੀ ਹੈ। ਇੱਕ ਹੁਣ ਮੈਂ ਆ ਰਿਹਾ ਮਾਡਲ ਤੇ, ਬੜੇ ਧਿਆਨ ਨਾਲ ਅਗਲੇ ਪੰਜ ਮਿੰਟ ਸੁਣਿਓ, ਬਹੁਤ ਧਿਆਨ ਨਾਲ। ਅੱਜ ਜਦੋਂ Nayab saini ਪਹੁੰਚੇ ਤਾਂ ਉਹਨਾਂ ਨੇ ਆਪਣੀ ਸਪੀਚ 'ਚ ਜ਼ਿਕਰ ਕੀਤਾ ਕਿ ਖਿਡਾਰੀਆਂ ਨੂੰ, ਚੂੰਕਿ ਨੌਜਵਾਨ ਸ਼ਾਮਲ ਕੀਤੇ ਸੀ, ਇੱਕ ਕੈਟੇਗਰੀ ਨਾ ਟਾਰਗੇਟ ਕੀਤੀ ਜਾਂਦੀ ਹੈ। ਹੁਣ ਜੇ ਸੰਗਰੂਰ ਚਲੇ ਜਾਣਗੇ, ਪਟਿਆਲੇ ਚਲੇ ਜਾਣਗੇ ਤਾਂ ਉੱਥੇ ਗੱਲ ਕਿਸੇ ਹੋਰ ਤਰ੍ਹਾਂ ਦੀ ਕਰਦੇ ਹੈ। ਜਦੋਂ ਮੋਹਾਲੀ ਆ ਜਾਣਗੇ ਤੇ ਗੱਲ ਵਪਾਰੀਆਂ ਦੀ ਕਰਦੇ ਹੈ। ਜਦੋਂ ਹੁਣ ਅੰਮ੍ਰਿਤਸਰ ਚਲੇ ਗਏ ਤੇ ਬਾਰਡਰ ਏਰੀਏ ਦੀ ਤੇ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ। ਹਾਲਾਂਕਿ ਹਰਿਆਣੇ 'ਚ ਲਾਅ ਐਂਡ ਆਰਡਰ ਕਿੰਨਾ ਚੰਗਾ ਹੈ, ਉਹ ਵੀ ਡੇਟਾ ਜਲਦ ਤੁਹਾਡੇ ਸਾਹਮਣੇ ਰੱਖੂੰਗਾ। ਪਰ ਸਵਾਲ ਵੱਡਾ ਹੈ, ਮੈਂ ਬਾਰ-ਬਾਰ ਕਹਿ ਰਿਹਾ, ਆਪਾਂ ਪਹਿਲਾਂ ਲੁੱਟੇ ਗਏ ਹਾਂ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ। ਉਸ ਤੋਂ ਬਾਅਦ ਠੀਕ ਉਹ ਵੀ ਨਹੀਂ, ਪਰ ਠੱਗੀ ਵੱਜਣ ਤੋਂ ਬਚ ਜੋ। Nayab saini ਕਹਿ ਰਹੇ ਕਿ ਅਸੀਂ ਤੇ ਖਿਡਾਰੀਆਂ ਨੂੰ ਬਹੁਤ ਕੁਝ ਦੇ ਰਹੇ ਹਾਂ। ਉਹਨਾਂ ਨੇ ਕਸੀਦੇ ਇਦਾਂ ਦੇ ਪੜ੍ਹੇ ਕਿ ਮੈਂ ਤੇ ਜੀ ਖਿਡਾਰੀਆਂ ਦਾ ਇੰਨਾ ਸਨਮਾਨ ਕਰਦਾ, ਮੈਂ ਖਿਡਾਰੀਆਂ ਲਈ ਇਹ ਕਰ ਰਿਹਾ, ਸਾਡੇ ਹਰਿਆਣੇ 'ਚ ਖਿਡਾਰੀਆਂ ਲਈ ਇਹ ਹੋ ਰਿਹਾ ਹੈ, ਨੌਜਵਾਨਾਂ ਲਈ ਇਹ ਸਾਰਾ ਕੁਝ ਹੋ ਰਿਹਾ, ਉਹ ਮੈਂ ਤੁਹਾਨੂੰ ਸੁਣਵਾ ਦੂੰਗਾ। ਪਰ ਜ਼ਮੀਨੀ ਹਕੀਕਤ ਕੀ ਹੈ, ਉਹ ਤੁਹਾਨੂੰ ਦੱਸਣੀ ਵੀ ਜ਼ਰੂਰੀ ਹੈ। ਉਹ ਦੋ ਬਿਆਨ ਮੈਂ ਇਕੱਠੇ ਹੀ ਲਾਉਂਗਾ, ਜ਼ਮੀਨੀ ਹਕੀਕਤ ਵਾਲੇ ਵੀ। ਹਰਿਆਣੇ ਦੇ ਵਿੱਚ ਖੇਡ ਨਰਸਰੀਆਂ ਜਿਨ੍ਹਾਂ 'ਚੋਂ ਖਿਡਾਰੀ ਪੈਦਾ ਹੁੰਦੇ ਆ, ਪੰਦਰਾਂ ਸੌ ਖੇਡ ਨਰਸਰੀਆਂ ਨੇ। ਹਾਲਾਂਕਿ ਪਿੱਛੇ ਹਰਿਆਣਾ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜੀ ਅਸੀਂ ਖੇਡ ਨਰਸਰੀਆਂ ਵਧਾ ਰਹੇ ਹਾਂ, ਹੋਰ ਖੋਲ੍ਹਾਂਗੇ, ਪਰ ਉਹਨਾਂ ਖੇਡ ਨਰਸਰੀਆਂ ਦੇ ਵਿੱਚ ਖਿਡਾਰੀਆਂ ਨੂੰ ਡਾਈਟ ਨਹੀਂ ਮਿਲ ਰਹੀ। ਜੋ ਜਾਣਕਾਰੀ ਹੈ ਕਿ ਦਸ ਮਹੀਨੇ ਤੋਂ ਡਾਈਟ ਨਹੀਂ ਮਿਲ ਰਹੀ। ਔਰ ਇੰਨਾ ਹੀ ਨਹੀਂ, ਉਹਨਾਂ ਖੇਡ ਨਰਸਰੀਆਂ ਦੇ ਵਿੱਚ ਜਿਹੜੇ ਕੋਚਿਸ ਨੇ ਉਹਨਾਂ ਨੂੰ ਵੀ ਦਸ ਮਹੀਨਿਆਂ ਤੋਂ ਤਨਖਾਹ ਨਹੀਂ ਮਿਲ ਰਹੀ। ਇਹ ਵੱਡਾ ਇਲਜ਼ਾਮ ਹੈ। ਹੁਣ ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਜੋ ਤੁਹਾਨੂੰ ਵੇਚਿਆ ਜਾ ਰਿਹਾ ਹੈ, ਆਪਾਂ ਪਹਿਲਾਂ ਯਕੀਨ ਕਰ ਲਿਆ ਕ੍ਰਾਂਤੀਆਂ ਤੇ, ਪਰ ਹੁਣ ਜੋ ਠੱਗੀ ਵੱਜਣ ਜਾਣੀ ਹੈ ਉਹਦੇ ਤੋਂ ਬਚੋ, ਜਾਂ ਜੋ ਬਿਆਨ ਦਿੱਤੇ ਜਾਂਦੇ ਆ ਪਹਿਲਾਂ ਉਹਨਾਂ ਦੀ ਘੋਖ ਪੜਤਾਲ ਕਰੋ। ਔਰ ਹੁਣ ਇਹਨਾਂ ਘੋਖ ਪੜਤਾਲਾਂ ਦੀ ਇੱਕ ਸੀਰੀਜ਼ ਇਸ ਨਵਾਂ ਪੰਜਾਬ ਪਲੇਟਫਾਰਮ ਤੇ ਤੁਹਾਡੇ ਨਾਲ ਲਗਾਤਾਰ ਸਾਂਝੀ ਕਰੂੰਗਾ, ਖਾਸ ਤੌਰ ਤੇ ਹਰਿਆਣੇ ਨੂੰ ਲੈ ਕੇ। ਇੱਕ ਦੂਜਾ ਵੱਡਾ ਮਸਲਾ ਹੈ ਕਿ ਦੋ ਮਹੀਨੇ ਲਈ ਖੇਡ ਨਰਸਰੀਆਂ ਬੰਦ ਕਰ ਦਿੱਤੀਆਂ ਗਈਆਂ। ਹੁਣ ਇੱਕ ਪਾਸੇ ਆਪਾਂ ਕਸੀਦੇ ਪੜ੍ਹ ਰਹੇ ਹਾਂ ਕਿਉਂਕਿ ਉਹ ਵੇਚਣਾ ਮਾਡਲ, ਪਰ ਇਹ ਨਹੀਂ ਦੱਸਿਆ ਜਾ ਰਿਹਾ ਕਿ ਭਾਈ ਉੱਥੇ ਹਾਲਾਤ ਕੀ ਨੇ। ਨਾ ਕੋਈ ਪੰਜਾਬੀ ਜਾ ਕੇ ਦੇਖ ਰਿਹਾ, ਨਾ ਕਿਸੇ ਪੰਜਾਬੀ ਨੇ ਜਾ ਕੇ ਉੱਥੇ ਵੇਖਣਾ ਕਿ ਭਾਈ ਜੋ ਨਾਇਬ ਸਰਦਾਰ Nayab Singh Saini, ਇਹਨਾਂ BJP ਲੀਡਰਾਂ ਦੇ ਮੁਤਾਬਕ ਜਿਹੜੇ ਸਰਦਾਰ Nayab Singh Saini ਕਹਿ ਕੇ ਗਏ ਨੇ ਕਿ ਉੱਥੇ ਠੀਕ ਹੈ ਵੀ ਜਾਂ ਨਹੀਂ। ਹੁਣ Nayab saini ਨੇ ਕੀ ਕਿਹਾ ਤੇ ਇਸ ਤੋਂ ਬਾਅਦ ਇਹ ਜਿਹੜਾ ਖੇਡ ਨਰਸਰੀਆਂ ਵਾਲਾ ਇਲਜ਼ਾਮ ਹੈ, ਇਹ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੀ ਹੈ ਨਾ, ਜੋ ਆਪਣੇ ਆਪ ਨੂੰ ਦਾਅਵੇ ਬਹੁਤ ਕਰਦੀ ਹੈ, ਇਹ ਇਲਜ਼ਾਮ ਉਹਦੇ ਵੱਲੋਂ ਲਾਏ ਗਏ ਸੀ ਕੁਝ ਦਿਨ ਪਹਿਲਾਂ, ਦੋ ਹਫ਼ਤੇ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ। ਇਹ ਦੋਵੇਂ ਬਿਆਨ ਤੁਸੀਂ ਸੁਣੋ।
ਸਾਡੀ ਸਰਕਾਰ ਨੇ ਖੇਲਾਂ ਨੂੰ ਅੱਗੇ ਪੜ੍ਹਾਉਣ ਲਈ, ਯੂਥ ਨੂੰ ਅੱਗੇ ਪੜ੍ਹਾਉਣ ਲਈ ਉਸ ਦੇ ਉੱਪਰ ਬੜੇ ਪੱਧਰ ਤੇ ਕੰਮ ਕੀਤਾ ਹੈ। ਸਾਥੀਓ, ਸਾਡੀ ਸਰਕਾਰ ਅਗਰ ਸਪੋਰਟਸ ਦੇ ਵਿੱਚ ਹਮਾਰਾ ਯੂਥ ਮੈਡਲ ਲੈ ਕਰਕੇ ਆਂਦਾ ਹੈ ਤਾਂ ਉਹਨੂੰ ਛੇ ਕਰੋੜ ਰੁਪਇਆ ਨਗਦ ਪੁਰਸਕਾਰ ਕੇ ਰੂਪ ਵਿੱਚ ਦੇਣ ਦਾ ਕੰਮ ਸਾਡੀ ਸਰਕਾਰ ਕਰਦੀ ਹੈ।
हरियाणा सरकार जो पहले से, काफी पहले से खेल नर्सरी चलाती है, जिसका पर्पस ये है कि नीचे के लेवल पे जो प्लेयर्स हैं वो खेल करके, अच्छी डाइट लेके, अच्छी ट्रेनिंग लेकर के वो इंटरनेशनल और नेशनल खेलों के अंदर कंपीट कर सकें। पिछले दस महीने से हरियाणा की करीब करीब डेढ़ हजार खेल नर्सरियों में प्रैक्टिस कर रहे सैंतीस हजार खिलाड़ियों को पिछले दस महीने से डाइट का पैसा नहीं मिला है। इन खेल नर्सरियों के अंदर जो कोच ट्रेनिंग देते हैं, पिछले दस महीने से उनको उनकी तनख्वाह, उनका पैसा नहीं मिला है।
ਸੋ Nayab saini ਕਹਿ ਰਹੇ ਨੇ ਕਿ ਖੇਡਾਂ ਨੂੰ ਅਸੀਂ ਬਹੁਤ ਪ੍ਰਫੁੱਲਿਤ ਕਰ ਰਹੇ ਹਾਂ, ਬਹੁਤ ਉਤਸ਼ਾਹਿਤ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਜੇ ਖੇਡਾਂ ਦਾ ਤੇ ਬੇੜਾ ਗਰਕ ਕਰਤਾ ਇਹਨਾਂ ਨੇ। ਹੁਣ ਕਹਿੰਦੇ ਕਿ ਚੋਰ ਲੁਟੇਰੇ ਨੂੰ ਡਾਂਟ ਰਿਹਾ, ਜਾਂ ਕਹਿ ਲਓ ਕਿ ਚੋਰ ਲੁਟੇਰੇ ਨੂੰ ਉਲਾਮਾ ਦੇ ਰਿਹਾ, ਉਲਾਮਾ ਦੇ ਰਿਹਾ, ਸੌਰੀ। ਹੁਣ ਸਵਾਲ ਵੱਡਾ ਹੈ, ਤੁਸੀਂ ਤੈਅ ਕਰੋ ਕੌਣ ਚੋਰ ਹੈ, ਕੌਣ ਲੁਟੇਰਾ ਹੈ, ਕੌਣ ਡਕੈਤ ਹੈ, ਕੌਣ ਡਾਕੂ ਹੈ, ਕੌਣ ਠੱਗ ਹੈ, ਕੌਣ ਮਹਾਂ ਠੱਗ ਹੈ। ਪੰਜਾਬ ਮਾਡਲ ਚਾਹੀਦਾ ਪੰਜਾਬ ਨੂੰ। ਕੀ Nayab saini ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਹੋਏ ਇਹ ਕਹਿਣਗੇ ਕਿ ਮੈਂ ਐਸ ਵਾਈ ਐਲ ਨਹੀਂ ਬਣਨ ਦੂੰਗਾ, ਪੰਜਾਬੀਆਂ ਵੋਟ ਪਾਓ? ਹਿੰਮਤ ਹੈ ਤੇ Nayab saini ਪੰਜਾਬੀਆਂ ਦਾ ਇਹ ਗੱਲ ਕਰਨ ਜਾ ਕੇ ਕਿ ਭਾਈ ਐਸ ਵਾਈ ਐਲ ਨਹੀਂ ਬਣੂਗੀ, ਸਾਨੂੰ ਨਹੀਂ ਚਾਹੀਦਾ ਪਾਣੀ, ਜੋ ਪੰਜਾਬ ਦੇ ਲੋਕ ਗੱਲ ਕਰਦੇ ਆ। ਸੋ ਇਸ ਕਰਕੇ ਕੋਈ ਹੋਰ ਮਾਡਲ ਨਹੀਂ ਚਾਹੀਦਾ ਪੰਜਾਬ ਨੂੰ, ਪੰਜਾਬ ਨੂੰ ਪੰਜਾਬ ਦਾ ਮਾਡਲ ਚਾਹੀਦਾ। ਔਰ ਕਈ ਵਾਰੀ ਨਾ ਬਾਹਰੋਂ ਵੀ ਜਦੋਂ ਸਾਨੂੰ ਸਾਡੇ ਪੁਰਖਿਆਂ ਵੇਲੇ ਬਾਹਰੋਂ ਲੁਟੇਰੇ ਲੁੱਟਣ ਆਉਂਦੇ ਸੀ, ਉਹ ਆਪਣੀਆਂ ਗੱਲਾਂ ਕਰਕੇ ਲੁੱਟ ਕੇ ਲੈ ਜਾਂਦੇ ਸੀ। ਸੁਚੇਤ ਰਹੋ, ਸਾਵਧਾਨ ਰਹੋ। ਪਰਤਾਂ ਖੋਲ੍ਹਣ ਲਈ ਅਸੀਂ ਬੈਠੇ ਹਾਂ, ਲਗਾਤਾਰ ਇਸ ਮਸਲੇ ਤੇ ਗੱਲ ਕਰਦੇ ਰਹਾਂਗੇ। ਪਰ ਪਹਿਲਾ ਐਪੀਸੋਡ ਹੈ, ਹਫ਼ਤੇ 'ਚ ਦੋ ਐਪੀਸੋਡ ਤੁਹਾਡੇ ਸਾਹਮਣੇ ਮੈਂ ਲੈ ਕੇ ਹਾਜ਼ਰ ਹੋਊਂਗਾ। ਬੜੇ ਧਿਆਨ ਨਾਲ ਸੁਣਦੇ ਰਹੋ। ਠੱਗੀ ਤੋਂ ਬਚੋ, ਲੁੱਟ ਤੁਹਾਡੀ ਹੋ ਚੁੱਕੀ ਹੈ, ਅੱਗੇ ਵੱਡੀ ਠੱਗੀ ਦੀ ਤਿਆਰੀ ਹੈ, ਸਾਵਧਾਨ ਰਹੋ। ਮਾਡਲ ਸਾਰੇ ਵੇਖ ਲਏ, ਚਾਹੀਦਾ ਪੰਜਾਬ ਮਾਡਲ ਹੈ ਜੋ ਪੰਜਾਬ ਦੀ ਗੱਲ ਕਰੇ, ਸਿਰਫ ਪੰਜਾਬ ਦੀ ਗੱਲ ਕਰੇ। ਕਿ Nayab saini, ਸਰਦਾਰ ਨਾਇਬ ਸਿੰਘ ਸੈਣੀ, ਮੈਂ ਤੇ ਹਾਸਾ ਆਉਂਦਾ ਉਹਨਾਂ ਲੋਕਾਂ ਦੀ ਕਿੰਨੀ ਕੁ ਚਮਚੀ ਮਾਰਦੇ ਆ, ਮਤਲਬ ਗਾਂਹ ਟੱਪ ਕੇ ਟਿਕਟ ਉਹਨਾਂ ਨੂੰ ਤਾਂ ਵੀ ਨਹੀਂ ਮਿਲਣੀ। ਇਹ ਇਹ ਭੁਲੇਖਾ ਹੀ ਹੈ। ਪਰ ਐਨੀਵੇ ਚਲੋ, ਉਹਨਾਂ ਦਾ ਆਪਣਾ ਕੰਮ ਹੈ, ਉਹ ਆਪਣਾ ਕੰਮ ਕਰ ਰਹੇ, ਉਹਨਾਂ ਨਾਲ ਸਾਡਾ ਕੀ। ਮੈਂ ਤੇ ਇਹ ਸੀਰੀਜ਼ ਚਲਾ ਕੇ ਤੁਹਾਡੇ ਸਾਹਮਣੇ ਐਕਸਪੋਜ਼ ਕਰਨਾ ਔਰ ਕਰਦੇ ਰਹਾਂਗੇ, ਬਿਨਾਂ ਡਰ ਤੋਂ, ਬਿਨਾਂ ਕਿਸੇ ਲਾਲਚ ਤੋਂ। ਔਰ ਜੇ ਕੋਈ ਦੇਣ ਦੀ ਕੋਸ਼ਿਸ਼ ਵੀ ਕਰੇਗਾ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਚਿੰਤਾ ਨਾ ਕਰੋ, ਡਰਦੇ ਨਹੀਂ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।